Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਔਰ ਚੋਣ ਮੈਦਾਨ ਜਿਸ ਤਰੀਕੇ ਦੇ ਨਾਲ ਭਖਦਾ ਜਾ ਰਿਹਾ ਹੈ ਔਰ ਉਸੇ ਤਰੀਕੇ ਦੇ ਨਾਲ ਨਵੇਂ-ਨਵੇਂ ਚਿਹਰੇ, ਨਵੇਂ-ਨਵੇਂ ਨਾਮ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਰਦੇ ਹੋਏ ਨਜ਼ਰ ਆ ਰਹੇ ਨੇ। ਹੁਣ Anandpursahib ਤੋਂ ਇੱਕ ਹੋਰ ਨਾਮ, ਇੱਕ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ ਸਾਹਮਣੇ ਆਏ ਨੇ, ਗੁਰਿੰਦਰਜੀਤ ਸਿੰਘ ਸੈਣੀ, ਜਿਹੜੇ ਪਹਿਲਾਂ Congress ਦੇ ਵਿੱਚ ਜਿਹੜੇ ਨੇ ਰਹਿ ਚੁੱਕੇ ਨੇ ਔਰ ਉੱਥੋਂ ਦੀ ਬੜੀ ਜਿਹੜੇ ਕੰਮ ਨੇ Congress ਦੇ ਨਾਲ ਰਲ ਕੇ ਕੀਤੇ ਜਾ ਚੁੱਕੇ ਨੇ, ਲੇਕਿਨ ਐਤਕੀ ਨਾਂ Congress ਦੇ ਵੱਲੋਂ ਨਹੀਂ ਆਇਆ, ਲੇਕਿਨ ਆਜ਼ਾਦ ਉਮੀਦਵਾਰੀ ਜਿਹੜੀ Anandpursahib ਤੋਂ ਜਤਾਈ ਗਈ ਹੈ। ਗੱਲਬਾਤ ਕਰਾਂਗੇ ਸੈਣੀ ਸਾਹਿਬ ਦੇ ਨਾਲ। ਸੈਣੀ ਜੀ, ਕੀ ਕਾਰਨ ਰਿਹਾ ਕਿ ਇਸ ਤਰੀਕੇ ਦੇ ਨਾਲ ਆਜ਼ਾਦ ਉਮੀਦਵਾਰੀ ਲਾਣੀ ਪਈ, ਜਿਸ ਵਕਤ Congress ਪਾਰਟੀ ਦੇ ਨਾਲ ਚੰਗੇ ਸਮੇਂ ਤੋਂ ਕੰਮ ਕੀਤਾ, ਉਹਨਾਂ ਦੇ ਲਈ ਨੀਵੇਂ ਪੱਧਰ ਤੋਂ ਹੋ ਕੇ ਕੰਮ ਕੀਤਾ?
ਮੈਮ, ਇਸ ਵੇਲੇ ਤੁਸੀਂ ਹਾਲਾਤ ਪੰਜਾਬ ਦੇ ਵੇਖ ਸਕਦੇ ਹੋ ਕਿ ਜਿਹੜੇ ਮੁੱਦੇ ਸਾਡੇ Congress ਵੇਲੇ, ਅਕਾਲੀਆਂ ਵੇਲੇ ਸੀ, ਉਹ ਅੱਜ ਵੀ ਉੱਥੇ ਹੀ ਖੜ੍ਹੇ ਨੇ। ਅਕਾਲੀ ਸਰਕਾਰ ਗਈ, Congress ਆਈ, Congress ਚਲੀ ਗਈ, ਆਪ ਆਈ, ਆਪ ਵੀ ਚਲੇ ਜਾਏਗੀ, ਪਰ ਹੁਣ ਤੱਕ ਮੁੱਦੇ ਲੋਕਾਂ ਦੇ, ਆਮ ਲੋਕਾਂ ਦੇ ਮੁੱਦੇ ਨਹੀਂ ਕੋਈ ਸੋਲਵ ਹੋਏ। ਪ੍ਰੋਬਲਮ ਇਹ ਰਹੀ ਹੈ ਜੀ, ਜਿਹੜੇ ਲੋਕਾਂ ਦੇ ਮੇਨ ਮੁੱਦੇ ਸੀ ਉਹਨਾਂ ਤੋਂ ਭਟਕ ਕੇ ਸਰਕਾਰਾਂ ਆਪਸ 'ਚ ਹੀ ਲੜੀ ਜਾਂਦੀਆਂ ਨੇ। ਕਦੀ ਅਕਾਲੀ Congress ਨੂੰ ਕਹਿੰਦੇ ਨੇ, ਕਦੀ ਆਪ ਵਾਲੇ ਅਕਾਲੀਆਂ ਨੂੰ ਕਹਿੰਦੇ ਨੇ। ਮਤਲਬ ਮੇਨ ਐਨਰਜੀ ਜਿਹੜੀ ਫੋਕਸ ਮੁੱਦਿਆਂ 'ਤੇ ਹੋਣੀ ਚਾਹੀਦੀ ਸੀ, ਲੋਕਾਂ ਦੇ ਮੁਸ਼ਕਲਾਂ ਨੂੰ ਹੱਲ ਕਰਨ ਦੀ ਹੋਣੀ ਚਾਹੀਦੀ ਸੀ, ਉਹ ਆਪਸ ਦੀ ਲੜਾਈ 'ਤੇ ਹੈ। ਹੁਣ ਵੀ ਤੁਸੀਂ ਦੇਖ ਲਓ, ਤੁਹਾਡਾ ਕੋਈ ਨਵਾਂ ਬਿਆਨ ਆਉਂਦਾ ਤੇ ਉਹਨਾਂ ਦੇ ਪਰਸਨਲ ਟਿੱਪਣੀ ਹੁੰਦੀ ਹੈ ਜੀ। ਇਹ ਗਲਤ ਗੱਲ ਆ। ਤੁਸੀਂ ਉਹਨਾਂ ਪਰਸਨਲ ਟਿੱਪਣੀ ਕਰਨ ਦਾ ਮਤਲਬ ਹੀ ਨਹੀਂ ਬਣਦਾ। ਤੁਸੀਂ ਲੋਕਾਂ 'ਚ ਵੀ ਜਿੱਤੇ ਹੋ ਜਾਂ ਵਿਚਰਦੇ ਹੋ, ਲੋਕਾਂ ਦੀ ਮੁੱਦਿਆਂ ਦੀ ਗੱਲ ਕਰੋ, ਮੁੱਦਿਆਂ ਦੇ ਹੱਲ ਕਰਨ ਦੀ ਗੱਲ ਕਰੋ। ਜਿਹੜੇ ਮੇਨ ਮੁੱਦੇ ਨੇ ਉਹਨਾਂ 'ਤੇ ਕੋਈ ਸੋਲੂਸ਼ਨ ਕੱਢਦੇ ਹੀ ਨਹੀਂ ਜੀ।
ਅੱਛਾ, ਜਿਸ ਵਕਤ ਸੋਲਿਊਸ਼ਨ ਨਹੀਂ ਕੱਢਦੇ, ਚਲੋ, ਲੇਕਿਨ ਫਿਰ ਵੀ ਐਤਕੀ ਸਾਰੀ ਪਾਰਟੀਆਂ, ਭਾਵੇਂ Congress ਹੋ ਗਈ, ਭਾਵੇਂ ਅਕਾਲੀ ਦਲ ਹੋ ਗਈ, ਭਾਵੇਂ ਭਾਜਪਾ ਹੋ ਗਈ, ਭਾਵੇਂ ਆਮ ਆਦਮੀ ਪਾਰਟੀ ਹੋ ਗਈ, ਸਾਰਿਆਂ ਨੇ ਐਤਕੀ ਜਿਹੜੇ ਮੈਨੀਫੈਸਟੋ ਦਿੱਤੇ ਨੇ ਕਿਸਾਨਾਂ ਪੱਖੀ, ਲੋਕਾਂ ਦੇ ਪੱਖੀ ਦਿੱਤੇ। ਤੁਹਾਨੂੰ ਉਹਨਾਂ ਦੇ ਵਿੱਚੋਂ ਕੋਈ ਚੰਗੀ ਪਾਰਟੀ ਨਹੀਂ ਲੱਗੀ ਇਸ ਵੇਲੇ ਤੱਕ ਕਿ ਭਾਈ ਆਜ਼ਾਦ ਉਮੀਦਵਾਰੀ ਲੜਨੀ ਔਖੀ ਹੋ ਸਕਦੀ ਹੈ, ਕਿਸੇ ਪਾਰਟੀ ਦਾ ਨਾਂ ਨਾ ਲੱਗ ਜੇ ਤੇ ਸ਼ਾਇਦ ਉਮੀਦਵਾਰੀ ਸੌਖੀ ਹੋ ਜੇ?
ਮੈਮ, ਇਸ ਵਾਰ ਨਾ ਜੋ ਹਾਲਾਤ ਨੇ, ਲੋਕਾਂ ਦੇ ਵਿਸ਼ਵਾਸ ਲੋਕਾਂ ਦਾ ਉੱਠ ਚੁੱਕਾ ਹੈ ਸਾਰੀ ਰਵਾਇਤੀ ਪਾਰਟੀਆਂ ਤੋਂ। ਦੂਜਾ, ਮੈਨੀਫੈਸਟੋ ਤਾਂ ਹਰ ਸਾਲ ਹਰ ਵਾਰੀ ਇਲੈਕਸ਼ਨਾਂ 'ਚ ਜਾਰੀ ਹੁੰਦੇ ਨੇ, ਪਰ ਮੈਨੀਫੈਸਟੋ ਦੇ ਜਿਹੜੇ ਮੇਨ ਮੁੱਦੇ ਨੇ ਉਹ ਕੋਈ ਹੱਲ ਨਹੀਂ ਹੁੰਦੇ ਜੀ, ਉੱਦਾਂ ਦੇ ਉੱਦਾਂ ਹੀ ਰਹਿੰਦੇ ਨੇ। ਸਟਾਰਟਿੰਗ ਹੁੰਦੇ ਨੇ, ਪਰ ਜੇ ਤੁਸੀਂ ਕਿਸੇ ਨੂੰ ਪੁੱਛਦੇ ਹੋ, ਉਹ ਲੋਕਾਂ 'ਤੇ ਮਤਲਬ ਪੁਰਾਣੀ ਸਰਕਾਰ 'ਤੇ ਠੀਕਰਾ ਫੋੜ ਦਿੰਦੇ ਨੇ। ਇਹ ਨਹੀਂ ਪੁੱਛਦਾ ਕੋਈ ਕਿ ਜਿਹੜਾ ਤੁਸੀਂ ਮੈਨੀਫੈਸਟੋ ਤੁਸੀਂ ਵੀ ਤਾਂ ਕੀਤਾ ਸੀਗਾ, ਉਹ ਉੱਥੇ ਦਾ ਉੱਥੇ ਹੀ ਖੜ੍ਹਾ ਹੈ ਜੀ। ਬੇਸਿਕ ਇਸੇ ਕਾਰਨ ਹੈ ਕਿ ਇੰਡੀਪੈਂਡੈਂਟ ਕੈਂਡੀਡੇਟ ਹੈ ਜਿਹੜਾ, ਮੈਂ ਆਪ ਇੰਡੀਪੈਂਡੈਂਟ ਕੈਂਡੀਡੇਟ ਇਸ ਕਰਕੇ ਖੜ੍ਹਾ ਹੋਇਆ ਜੀ ਤਾਂ ਕਿ ਲੋਕਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਵਿਚਰ ਕੇ, ਨਾ ਤਾਂ ਕੋਈ ਪੀਏ ਹੈ ਜੀ, ਨਾ ਕੋਈ ਪ੍ਰੋਟੋਕਾਲ ਹੈ, ਸਿੱਧਾ ਉਹਨਾਂ ਦੇ ਵਿੱਚ ਰਹਿ ਕੇ ਉਹਨਾਂ ਦੇ ਮੁੱਦੇ ਹੱਲ ਕਰ ਸਕਾਂ।
ਅੱਛਾ, ਫਿਰ ਤੁਹਾਡਾ ਮੈਨੀਫੈਸਟੋ ਕੀ ਰਹੇਗਾ? ਤੁਸੀਂ ਕਿਹੜੇ-ਕਿਹੜੇ ਮੁੱਦਿਆਂ ਤੇ Anandpursahib ਤੋਂ ਜਿਹੜਾ ਹੈ ਉਹ ਚੋਣ ਲੜੋਗੇ? ਲੋਕਾਂ ਦੇ ਮੁੱਦੇ ਤੁਹਾਨੂੰ ਕੀ ਲੱਗ ਰਹੇ ਨੇ ਇਸ ਵਕਤ ਉੱਥੇ?
ਮੇਰਾ ਮੈਨੀਫੈਸਟੋ 2 ਦਿਨਾਂ ਤੱਕ ਮੈਂ ਜਾਰੀ ਕਰ ਦਾਂਗਾ ਜੀ, ਪਰ ਉਸ ਤੋਂ ਬਾਅਦ ਬੇਸਿਕ ਜਿਹੜਾ ਮੁੱਦਾ, ਜਿਹੜਾ ਪੰਜਾਬ 'ਤੇ ਕਲੰਕ ਲੱਗਿਆ ਨਸ਼ਿਆਂ ਦਾ, ਉਹ ਖਤਮ ਕਰਨਾ ਹੈ ਜੀ। Anandpursahib ਹੜ੍ਹਾਂ ਦਾ ਮੁੱਦਾ ਹੈ ਜੀ, ਅਨਇੰਪਲੋਇਮੈਂਟ ਦਾ ਮੁੱਦਾ, ਫਿਰ ਫਾਰਮਰਸ ਦਾ ਮੁੱਦਾ ਜੀ। ਜੇ ਬੇਸਿਕ ਜਿਹੜਾ ਮੇਰਾ, ਮੈਂ ਇੱਕ ਗੱਲ ਕਰਨਾ ਹੁਣ ਚਾਹਾਂਗਾ ਕਿ ਸਾਡੇ ਸਿਲੋਜ਼ ਨੇ ਜੀ, ਜਿਹੜੇ ਪਹਿਲਾਂ ਨਾ ਆਪਣੇ ਆਮ ਬੰਦਾ ਲੈ ਸਕਦਾ ਸੀ, ਹੁਣ ਅਦਾਨੀਆਂ ਤੇ ਅੰਬਾਨੀਆਂ ਕੋਲੇ ਚਲੇ ਗਏ। ਪਰ ਹੋਣਾ ਇਹ ਚਾਹੀਦਾ ਸੀ ਕਿ ਜਿਹੜਾ ਖੇਤਰੀ, ਜਿਹੜੇ ਐਗਰੀਕਲਚਰ ਨਾਲ ਜੁੜਿਆ ਹੋਇਆ, ਉਹ ਜਾਂ ਤਾਂ ਫਾਰਮਰਸ ਕੋਲ ਰਵੇ ਜਾਂ ਉਹਨਾਂ ਦੀ ਸੁਸਾਇਟੀਜ਼ ਕੋਲ ਰਵੇ। ਹੁਣ ਦੇਖੋ, ਇਹ ਸਿੰਪਲ ਹੈ, ਜੇ ਸੀਲੋਜ਼ ਨੇ ਜੀ, ਉਹ ਬੇਸਿਕ ਤੁਸੀਂ ਬਣਾਉਂਦੇ ਹੋ, ਉਹ ਬੈਂਕ ਤੋਂ ਕਰਜ਼ਾ ਮਿਲ ਜਾਂਦਾ, ਉਹਦਾ ਕਿਰਾਇਆ FCI ਦਿੰਦੀ ਹੈ। ਜੇ ਉਹੀ ਫਾਰਮਰਸ ਦੀ ਸੁਸਾਇਟੀਜ਼ ਕੋਲ ਹੋਵੇ, ਉਹ ਕਰਜ਼ਾ ਤਾਂ 2 ਸਾਲਾਂ ਉਤਰ ਜੂਗਾ, ਪਰ ਜਿਹੜੀ ਇਨਕਮ ਹੈ ਫਾਰਮਰ ਸੁਸਾਇਟੀ ਕੋਲੇ ਆਏਗੀ, ਉਹ ਫਾਰਮਰਸ ਦੇ ਭਲੇ ਵਾਸਤੇ ਯੂਜ਼ ਹੋ ਸਕਦੀ ਹੈ ਜੀ। ਮੈਂ ਇੱਕ ਛੋਟਾ ਜਿਹਾ ਤੁਹਾਨੂੰ ਉਦਾਹਰਨ ਦਿੱਤਾ, ਬਾਕੀ ਮੈਂ ਮੈਨੀਫੈਸਟੋ ਦੇ ਵਿੱਚ ਕਲੀਅਰ ਕਰਾਂਗਾ ਜੀ।
ਲੇਕਿਨ ਦੂਜੇ ਪਾਸੇ ਤੁਹਾਡੇ ਸਾਹਮਣੇ ਜਿਹੜੇ ਉਮੀਦਵਾਰ ਨੇ, ਭਾਵੇਂ ਮੈਂ ਆਮ ਆਦਮੀ ਪਾਰਟੀ ਤੋਂ ਗੱਲ ਕਰਾਂ, ਭਾਵੇਂ ਮੈਂ ਅਕਾਲੀ ਦਲ ਤੋਂ ਗੱਲ ਕਰਾਂ, ਅਕਾਲੀ ਦਲ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਨੇ, ਜਿਹੜੇ ਪਹਿਲਾਂ ਵੀ ਉੱਥੋਂ ਚੁਣ ਕੇ MP ਬਣ ਚੁੱਕੇ ਨੇ, ਉਹਨਾਂ ਨੇ ਦਾਅਵੇਦਾਰੀਆਂ ਜ਼ਰੂਰ ਦਿੱਤੀਆਂ, ਕਹਿੰਦੇ ਇੰਪੋਰਟ ਐਕਸਪੋਰਟ ਇੱਥੋਂ ਦੀ ਚੱਲੂਗਾ, ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੇਰੀ ਪਿਛਲੇ ਵਾਰੀ ਰਹਿ ਗਈਆਂ ਸੀ, ਉਹ ਮੈਂ ਸਾਰੀਆਂ ਲੋਕਾਂ ਨੂੰ ਪੂਰੀਆਂ ਕਰਕੇ ਦਊਂਗਾ, ਜਿਹੜੇ ਜਿਹੜੇ ਵਾਅਦੇ ਮੇਰੇ ਨੇ। ਤੁਹਾਨੂੰ ਨਹੀਂ ਲੱਗਦਾ ਉਹ ਤੁਹਾਡੇ ਸਾਹਮਣੇ ਇੱਕ ਕੰਪੈਟੀਟਰ ਵੱਡੇ ਨੇ?
ਚੰਦੂਮਾਜਰਾ ਜੀ ਮੇਰੇ ਰਿਸਪੈਕਟੇਬਲ ਨੇ ਜੀ, ਮੇਰੇ ਦਾਦਾ ਜੀ ਸਮਾਨ ਨੇ ਤੇ ਬਹੁਤ ਪਿਆਰ ਵੀ ਹੈ ਸਾਡਾ। ਪਰ ਬੇਸਿਕ ਜੀ ਪ੍ਰੋਬਲਮ ਇਹ ਆਉਂਦੀ ਹੈ, ਜਦੋਂ ਕੋਈ ਇੰਡੀਵਿਜੂਅਲ ਬੰਦਾ ਕੰਮ ਵੀ ਕਰਨਾ ਚਾਹੁੰਦਾ, ਕਈ ਵਾਰ ਪਾਰਟੀਆਂ ਦੇ ਤੋਂ ਉੱਠ ਕੇ ਕੰਮ ਨਹੀਂ ਕਰ ਸਕਦਾ। ਜਿਹੜੇ ਵਾਅਦੇ ਤਾਂ ਪਹਿਲਾਂ ਵੀ ਕੀਤੇ ਨੇ ਜੀ, ਮੈਂ ਨਹੀਂ ਕਹਿੰਦਾ ਪੂਰੇ ਹੋਏ ਕਿ ਨਹੀਂ ਹੋਏ, ਉਸ 'ਚ ਮੈਂ ਪੈਣਾ ਵੀ ਨਹੀਂ ਚਾਹੁੰਦਾ, ਨਾ ਮੈਂ ਕੰਟਰਾਡਿਕਟ ਕਰਨਾ ਚਾਹੁੰਦਾ, ਨਾ ਮੈਂ ਕਿਸੇ ਦੇ ਪਰਸਨਲ ਟਿੱਪਣੀ ਕਰਨਾ ਚਾਹੁੰਦਾ ਜੀ। ਮੇਰਾ ਫੋਕਸ ਮੇਰੇ ਕੰਮਾਂ ਤੇ ਆ, ਲੋਕਾਂ ਦੇ ਮੁੱਦਿਆਂ ਤੇ ਆ ਜੀ, ਬੈਟਰ ਉਹਦੇ ਤੇ ਰਹੀਏ ਜੀ।
ਦੂਜੇ ਪਾਸੇ ਤੁਹਾਡੇ ਜਿਹੜੇ ਇਸ ਵਕਤ ਮੌਜੂਦਾ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਤੋਂ ਉਮੀਦਵਾਰ ਜਿਹੜੇ ਨੇ ਮਾਲਵਿੰਦਰ ਕੰਗ ਸਾਹਿਬ ਵੀ ਉੱਥੋਂ ਦੇ ਨੇ, ਉਹਨਾਂ ਨੇ ਵੀ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਉਹ ਤੁਹਾਨੂੰ ਆਪਣੇ ਕੰਪੈਟੀਟਰ ਲੱਗਦੇ ਨੇ? ਉਹਨਾਂ ਦੇ ਕੋਲ ਵੀ ਬੜੇ ਮੁੱਦੇ ਨੇ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਇਸ ਵਕਤ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ।
ਮੈਂ ਆਮ ਆਦਮੀ ਪਾਰਟੀ ਦੇ ਹੁਣ ਇੰਨਾ ਚਿਰ ਹੋ ਗਿਆ ਜੀ, ਕੁਝ ਮੁੱਦਿਆਂ ਤੇ ਹਾਲੇ ਵੀ ਨਸ਼ਿਆਂ ਤੇ ਠੱਲ ਨਹੀਂ ਪਈ ਜੀ। ਆਪਣਾ ਲਾਅ ਐਂਡ ਆਰਡਰ, ਗੈਂਗਸਟਰਵਾਦ ਬਹੁਤ ਵੱਧ ਗਿਆ ਜੀ। ਆਪਾਂ ਬੀਇੰਗ ਅ ਬਿਜ਼ਨਸਮੈਨ, ਇੱਥੇ ਲੋਕੀ ਇਨਵੈਸਟ ਕਰਨ ਤੋਂ ਅੱਜ ਕਤਰਾਉਂਦੇ ਨੇ। ਹੁਣ ਜਦੋਂ ਮਾਲਵਿੰਦਰ ਕੰਗ ਜੀ ਦੀ ਗੱਲ ਕਰੀਏ, ਬੇਸਿਕਲੀ ਉਹ ਇੱਥੋਂ ਦੇ ਹੈ ਨਹੀਂ ਜੀ, ਉਹ ਬਾਹਰੀ ਨੇ। ਜਦੋਂ ਤੁਸੀਂ ਬਾਹਰੀ ਹੋ, ਤੁਹਾਨੂੰ ਲੋਕਲ ਲੋਕਾਂ ਦੇ ਵਿੱਚ ਵਿਚਰਨਾ, ਤੁਸੀਂ ਜਵਾਬਦੇਹ ਤਾਂ ਹੋ ਨਹੀਂ ਸਕਦੇ। ਕਹਿ ਕੇ ਵਾਅਦੇ ਕਰਕੇ ਤੁਰ ਜਾਂਦੇ ਹੋ, ਪਰ ਫਿਰ ਹੋਏ ਕਿ ਨਹੀਂ ਹੋਏ, ਉਹ ਕਿਵੇਂ ਫੇਸ ਕਰੋਗੇ? ਸਾਡੀ ਰਿਸ਼ਤੇਦਾਰੀਆਂ ਵੀ ਇੱਥੇ ਹੀ ਨੇ, ਜੇ ਕਰਾਂਗੇ ਨਹੀਂ ਤਾਂ ਫੇਸ ਕਿਵੇਂ ਕਰਾਂਗੇ ਜੀ ਉਹਨਾਂ ਨੂੰ? ਸੈਕੰਡਲੀ, ਜਿਹੜੀ ਸਾਡੀ ਟੀਮ ਹੈ, ਮੇਰੀ ਯੂਥ ਦੀ ਟੀਮ ਹੈ, ਮੇਰੇ ਨਾਲ ਜੁੜੇ ਹੋਏ ਨੇ ਮੁੰਡੇ, ਇਹ ਕਾਫੀ ਚਿਰ ਤੋਂ ਕੰਮ ਕਰ ਰਹੇ ਨੇ ਜੀ। ਪਰ ਹੁਣ ਤੱਕ ਜਿਹੜੇ ਚਾਹੇ ਉਹ ਕਿਸੇ ਵੀ ਪਾਰਟੀ 'ਚ ਸੀਗੇ, ਹੁਣ ਤੱਕ ਮੇਰੇ ਨਾਲ ਜੁੜੇ ਨੇ ਆ ਕੇ, ਉਹਨਾਂ ਦੀ ਆਵਾਜ਼ ਹਾਲੇ ਤੱਕ ਕਿਸੇ ਨੇ ਸੁਣੀ ਨਹੀਂ ਜੀ। ਤੇ ਅਸੀਂ ਇਹੀ ਸੋਚਿਆ ਕਿ ਐਜ਼ ਅ ਇੰਡੀਪੈਂਡੈਂਟ ਕੈਂਡੀਡੇਟ ਲੋਕਾਂ ਦੇ ਵਿੱਚ ਜਾਈਏ, ਲੋਕਾਂ ਦੇ ਮੁੱਦੇ ਹੱਲ ਕਰੀਏ ਤੇ ਨਾਲੇ ਉਹਨਾਂ ਦੀ ਆਵਾਜ਼ ਬਣੀਏ। ਸਭ ਤੋਂ ਵੱਡੀ ਇੱਕ ਗੱਲ ਹੋਰ ਹੈਗੀ, ਜਦੋਂ ਤੁਸੀਂ ਆਪਾਂ ਇਲੈਕਸ਼ਨ ਦੀ ਗੱਲ ਕਰਦੇ ਹਾਂ, ਗੱਲਾਂ ਹੋ ਜਾਂਦੀਆਂ, ਬੰਦੇ ਆਉਂਦੇ ਚਲੇ ਜਾਂਦੇ ਨੇ, ਪਰ ਜਦੋਂ ਬੰਦਾ ਰਹਿੰਦਾ ਹੀ ਇੱਥੇ ਹੈ ਜੀ, ਉਹ ਜਾਊਗਾ ਕਿੱਥੇ? ਮੈਂ ਤਾਂ ਕਿਤੇ ਬਾਹਰ ਨਹੀਂ ਜਾ ਸਕਦਾ, ਮੈਂ ਇੱਥੋਂ ਭੱਜ ਨਹੀਂ ਸਕਦਾ, ਮੇਰਾ ਤਾਂ ਸਾਰਾ ਸਿਸਟਮ ਹੀ, ਸਾਰਾ ਪਰਿਵਾਰ ਹੀ ਇੱਥੇ ਹੈ। ਜਦੋਂ ਅਸੀਂ ਇੱਥੇ ਵਿਚਰਦੇ ਹਾਂ, ਸਾਨੂੰ ਲੋਕਾਂ ਦੇ, ਆਮ ਲੋਕਾਂ ਦੇ ਮੁੱਦੇ ਪਤਾ ਜੀ, ਉਹਨਾਂ ਮੁਸ਼ਕਲਾਂ ਪਤਾ ਨੇ, ਹੱਲ ਕਿਵੇਂ ਹੋਣੀਆਂ ਨੇ ਉਹ ਵੀ ਪਤਾ, ਪਰ ਹੁਣ ਤੱਕ ਗੱਲਾਂ ਬਹੁਤ ਹੋਈਆਂ ਨੇ, ਪਰ ਉਹਨੂੰ ਹੱਲ ਕਰਨ ਦਾ ਕਿਸੇ ਨੇ ਜ਼ਿੰਮਾ ਚੱਕਿਆ ਨਹੀਂ ਜੀ।
ਲੇਕਿਨ ਜਿਸ ਵਕਤ ਅਸੀਂ ਇਹ ਸਾਰੀ ਚੀਜ਼ਾਂ ਦੀ ਗੱਲ ਕਰਦੇ ਹਾਂ, ਤੁਸੀਂ ਆਜ਼ਾਦ ਉਮੀਦਵਾਰ ਹੋ, ਦੂਜੇ ਪਾਸੇ ਤੁਹਾਡੇ ਪਾਰਟੀਆਂ ਨੇ ਜਿਨ੍ਹਾਂ ਦੇ ਕੋਲ ਹਰ ਚੀਜ਼ ਸਰਪਲਸ ਹੈ, ਪੈਸਾ ਵੀ ਬਹੁਤ ਹੈ ਲਗਾਉਣ ਨੂੰ, ਉਸ ਤੋਂ ਇਲਾਵਾ ਅਗਰ ਆਪਣਾ ਪ੍ਰਚਾਰ ਕਰਨਾ ਤੇ ਉਹਨਾਂ ਕੋਲ ਸੀਨੀਅਰ ਲੀਡਰਸ਼ਿਪ ਵੀ ਬਹੁਤ ਹੈ, ਹਰ ਚੀਜ਼ ਉਹਨਾਂ ਦੇ ਕੋਲ ਸਰਪਲਸ ਦੇ ਵਿੱਚ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਤੁਹਾਡੀ ਆਜ਼ਾਦ ਉਮੀਦਵਾਰੀ ਨੂੰ ਦਬਾ ਸਕਦੀਆਂ ਨੇ? ਤੁਹਾਡੀ ਆਜ਼ਾਦ ਉਮੀਦਵਾਰੀ ਜਿਹੜੀ ਹੈ ਉਹ ਇਹਨਾਂ ਦੇ ਮੂਹਰੇ ਸ਼ਾਇਦ ਕਿਤੇ ਛੋਟੀ ਪੈ ਜਾਏ?
ਮੇਰੇ ਕੋਲੇ Anandpursahib ਦੇ ਕਨਸਟੀਚੁਐਂਸੀ ਦੇ 20 ਲੱਖ ਵੋਟਰ ਨੇ ਜੀ।
ਜਿਹੜੇ ਮੇਰੇ ਆਪਣੇ ਨੇ। ਮੈਨੂੰ ਇਹ ਕਿਸੇ ਪੈਸੇ ਦੀ ਲੋੜ ਨਹੀਂ ਜੀ, ਨਾ ਮੈਂ ਕੋਈ ਬਾਹਲੇ ਪੈਸੇ ਵਾਲਾ ਆ, ਤੇ ਮੈਨੂੰ ਉਹਨਾਂ ਦੀ ਜਿਹੜਾ ਆਸ਼ੀਰਵਾਦ ਮਿਲਿਆ ਹੋਇਆ ਆਲਰੇਡੀ, ਤੇ ਮੈਨੂੰ ਉਹਦਾ ਵਿਸ਼ਵਾਸ ਆ ਕਿ ਮੈਨੂੰ ਵੋਟਾਂ ਪਾਉਣਗੇ।
ਇੱਕ ਚੀਜ਼ ਜ਼ਰੂਰ ਪੁੱਛੂੰਗੀ ਮੈਂ ਤੁਹਾਡੇ ਤੋਂ, Congress ਪਾਰਟੀ ਅੱਜ ਵੀ ਜਿਹੜੀ ਹੈ, ਇਸ ਪ੍ਰਧਾਨ Rajawarring ਨੇ, ਉਹ ਬਹੁਤ ਸਾਰੀਆਂ ਚੀਜ਼ਾਂ ਕਹਿੰਦੇ ਨੇ ਲੋਕਾਂ ਦੇ ਲਈ। ਉਹ ਵੀ ਕਹਿੰਦੇ ਨੇ ਕਿ ਮੈਂ ਆਮ ਘਰਾਂ ਤੋਂ, ਆਮ ਇਨਸਾਨ, ਬਹੁਤ ਛੋਟੇ ਪੱਧਰ ਤੋਂ ਉੱਠ ਕੇ ਅੱਜ ਪਾਰਟੀ ਨੇ ਮੈਨੂੰ ਪ੍ਰਧਾਨ ਬਣਾਇਆ। ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਪਾਰਟੀ ਨੂੰ ਕਹਿਣਾ ਚਾਹੀਦਾ ਸੀਗਾ ਕਿ ਬਈ ਮੈਂ ਉਮੀਦਵਾਰ ਬਣਨਾ ਚਾਹੁੰਦਾ ਉੱਥੋਂ ਦੀ, ਮੈਨੂੰ ਬਣਾਓ, ਮੈਂ ਉੱਥੋਂ ਦੀ ਅੱਗੇ ਆਊਂਗਾ, ਮੈਂ ਲੋਕਾਂ ਦੇ ਲਈ ਕੰਮ ਕਰੂੰਗਾ? ਲੱਗਦਾ ਕਿ ਇੱਕ ਪਾਰਟੀ ਦੇ ਵਿੱਚ ਇੱਕ ਇੰਡੀਵਿਜੂਅਲ ਬੰਦਾ ਕੰਮ ਕਰ ਸਕਦਾ?
ਨਹੀਂ ਮੈਮ, ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਜੇ ਪਾਰਟੀਆਂ ਸਾਰੀਆਂ ਚੰਗੇ ਕੰਮ ਕਰਦੀਆਂ, ਜੇ ਉਹਨਾਂ ਦੇ ਲੀਡਰ ਜਿਹੜੇ ਚੰਗੇ ਕੰਮ ਕਰਦੇ ਨੇ, ਉਹਨਾਂ ਉੱਤੇ ਨਹੀਂ ਆਉਣਾ। ਮੈਂ ਐਗਜ਼ਾਮਪਲ ਦਿੰਦਾ ਜੀ, ਮੈਂ ਤੁਹਾਨੂੰ ਐਗਜ਼ਾਮਪਲ ਜੀਪੀ ਬਾਈ ਦੀ ਦਿੰਦਾ। ਬਾਈ ਜੀ ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਸੀ, Congress ਤੋਂ ਹੀ ਸੀਗੇ, ਉਹਨਾਂ ਨੇ ਕੰਮ ਵੀ ਕੀਤਾ, ਪਰ ਉਹਨਾਂ ਦੀ ਖਿਲਾਫਤ ਜਿਹੜੀ ਹੋਈ, ਵਿਚਾਰੇ ਬਾਈ ਹੋਰੀ ਹਾਰ ਗਏ। ਉਦੋਂ ਬਾਅਦ ਮੈਂ ਪਰਿਵਾਰ ਵਿਕਰਮ ਚੌਧਰੀ ਦੀ ਵੀ ਗੱਲ ਕਰਦਾ। ਇਹ ਦੋ ਐਗਜ਼ਾਮਪਲਾਂ ਲੋਕਾਂ ਦੇ ਸਾਹਮਣੇ ਨੇ ਜੀ, ਜਿਹੜੇ ਕਾਂਗਰਸੀ ਰਹੇ ਨੇ, ਜਿਨ੍ਹਾਂ ਸਾਡੇ ਲੇਟ ਸਰਦਾਰ ਸੰਤੋਖ ਸਿੰਘ ਜੀ ਚੌਧਰੀ ਜੀ, ਉਹ ਅੰਕਲ ਜਦੋਂ ਚਲੇ ਗਏ, ਉਹਨਾਂ ਦੇ ਪਰਿਵਾਰ ਨਾਲ ਜੋ Congress ਨੇ ਕੀਤਾ ਉਹ ਬੜਾ ਮੰਦਭਾਗਾ ਸੀ। ਜਿਨ੍ਹਾਂ ਨੇ ਸਾਰੀ ਉਮਰ ਸਾਰਾ ਕੁਝ Congress ਦੇ ਦਿੱਤਾ, ਉਹਨਾਂ ਨਾਲ ਇਹ ਹੋਇਆ, ਤੇ ਆਮ ਲੋਕਾਂ ਬਾਰੇ Congress ਕਿਹੜੀ ਜਵਾਬਦੇਹੀ ਹੈ ਜੀ, ਦੱਸੋ?
ਮਤਲਬ ਨਾਰਾਜ਼ਗੀ ਤੁਹਾਨੂੰ ਵੀ ਕਿਤੇ ਨਾ ਕਿਤੇ Congress ਤੋਂ ਸੀ ਕਿ ਜਿਹੜੇ ਆਮ ਘਰਾਂ ਤੋਂ ਨੇ, ਆਮ ਇਨਸਾਨ ਨੇ, ਉਹਨਾਂ ਦੇ ਨਾਲ ਸਹੀ ਤਰੀਕੇ ਦੇ ਨਾਲ ਵਰਤਾਵਾ ਨਹੀਂ ਹੈ। ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਯੂਥ Congress ਤੋਂ ਨਾਰਾਜ਼ ਹੋਈ ਸੀ, ਐਤਕੀ ਵੀ ਤੁਹਾਨੂੰ ਲੱਗ ਰਿਹਾ ਯੂਥ Congress ਤੋਂ ਨਾਰਾਜ਼ ਹੈ ਇਸ ਵਕਤ?
ਮੈਮ, Congress ਤੋਂ ਲੋਕੀ ਨਾਰਾਜ਼ ਨੇ, ਮੈਂ ਨਾਰਾਜ਼ ਨਹੀਂ ਹੈਗਾ। ਮੈਂ ਨਾਰਾਜ਼ ਹੋ ਕੇ ਮੈਨੂੰ ਕੀ ਫਾਇਦਾ ਜੀ? ਮੇਰਾ ਮੇਨ ਫੋਕਸ ਹੈ ਲੋਕਾਂ 'ਤੇ। ਜਦੋਂ ਆਪਾਂ ਵਿਚਰਦੇ ਹਾਂ, ਆਮ ਕਿਸੇ ਦੀ ਗੱਲ ਕਰਦੇ ਹਾਂ, ਜਦੋਂ ਕੋਈ ਕਿਸੇ ਦਾ ਬੇਟਾ ਨਸ਼ੇ ਨਾਲ ਪੂਰਾ ਹੋ ਜਾਂਦਾ, ਉਸ ਪਰਿਵਾਰ ਦੇ ਵਿੱਚੋਂ ਪੂਰਾ ਸਭ ਕੁਝ ਚਲੇ ਜਾਂਦਾ ਜੀ ਉਹਨਾਂ ਦਾ, ਤੇ ਜਦੋਂ ਉਹ ਮੁੱਦਾ ਹੀ ਨਹੀਂ ਖਤਮ ਹੁੰਦਾ। ਆਪਾਂ ਪੁਰਾਣੀ ਗੱਲ ਮੈਂ ਛੇੜਨਾ ਨਹੀਂ ਚਾਹੁੰਦਾ, ਸਭ ਨੇ ਸਾਰਿਆਂ ਨੂੰ ਪਤਾ ਕੀ ਹੋਇਆ ਸੀਗਾ, ਪਰ ਬੇਸਿਕ ਅੱਜ ਵੀ ਜਿਹੜੀ ਚੀਜ਼ ਮੁਸ਼ਕਲਾਂ ਦੇ ਦੌਰ ਲੰਘ ਰਹੇ ਆ ਲੋਕੀ, ਫਾਈਨੈਂਸ਼ੀਅਲੀ ਵੀ ਲੰਘ ਰਹੇ ਨੇ, ਅਨਇੰਪਲੋਇਮੈਂਟ ਵੀ ਹੋ ਰਿਹਾ, ਯੂਥ ਵੀ ਐਕਸਪਾਇਰ ਹੋ ਰਿਹਾ, ਨਿੱਤ ਨਵਾਂ ਕੋਈ ਨਾ ਕੋਈ ਹੈ, ਫਿਰ ਲਾਅ ਐਂਡ ਆਰਡਰ the problem ਹੈਗੀ ਹੈ। ਇਹ ਪ੍ਰੋਬਲਮ ਹੁਣ ਦੀ ਨਹੀਂ ਹੈਗੀ ਜੀ, ਇਹ ਲਗਾਤਾਰ ਸਾਰੀਆਂ ਪਾਰਟੀਆਂ ਦੀ ਨਲਾਇਕੀ ਕਰਕੇ ਅੱਜ ਪਹੁੰਚੀ ਹੈ, ਉਹਦੇ ਸਾਰੇ ਇਨਵੋਲਵ ਨੇ।
ਕੀ ਤੁਹਾਡੇ ਕੋਲ ਰੋਡ ਮੈਪ ਹੈ ਕੋਈ ਕਿ ਇੱਥੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ? ਕਿਉਂਕਿ ਸਾਰੀ ਪਾਰਟੀਆਂ ਜਿੰਨੀ ਵਾਰ ਵੀ ਆਈਆਂ, ਜਿਨ੍ਹਾਂ ਨੂੰ ਲੋਕਾਂ ਨੇ ਮੌਕਾ ਦਿੱਤਾ, ਸਾਰਿਆਂ ਨੇ ਕਿਤੇ ਨਾ ਕਿਤੇ ਇਹ ਗੱਲ ਕਹੀ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਅਸੀਂ। ਕੋਈ ਰੋਡ ਮੈਪ ਹੈ ਇਹਦਾ?
ਬਿਲਕੁਲ ਹੈ ਮੈਮ। ਜਦੋਂ ਤੁਸੀਂ ਜਵਾਨ ਬੰਦੇ ਨੂੰ, ਜਵਾਨੀ ਨੂੰ ਕਿਸੇ ਚੰਗੇ ਤੇ ਲਾਉਂਗੇ, ਦੇਖੋ ਅਨਇੰਪਲੋਇਮੈਂਟ ਹੈ, ਤੁਸੀਂ ਇੰਪਲੋਇਮੈਂਟ ਜਨਰੇਟ ਕਰੋ, ਇੱਥੇ ਪ੍ਰਾਈਵੇਟ ਕੰਪਨੀਜ਼ ਆ ਸਕਦੀਆਂ ਨੇ। ਜਦੋਂ ਤੁਸੀਂ ਰੋਪੜ ਤੋਂ ਬਲਾਚੌਰ ਕਾਠਗੜ੍ਹ ਜਾਂਦੇ ਹੋ, ਉੱਥੇ ਇੰਡਸਟਰੀ ਸੀ, ਅੱਜ ਜ਼ੀਰੋ ਹੋ ਗਈ ਜੀ, ਉਹਨੂੰ ਰਿਵਾਈਵ ਕਰ ਦਿਓ, ਲੋਕਲ ਇੰਪਲੋਇਮੈਂਟ ਜਨਰੇਟ ਹੋਏਗੀ। ਜਦੋਂ ਜਨਰੇਟ ਇੰਪਲੋਇਮੈਂਟ ਮਿਲ ਗਈ ਬੰਦੇ ਨੂੰ, ਬੇਸਿਕਲੀ ਨਸ਼ਾ ਕਦੋਂ ਕਰਦਾ ਜੀ? ਜਾਂ ਡਿਪਰੈਸ਼ਨ 'ਚ ਕਰੂਗਾ, ਜਾਂ ਕੋਈ ਉਹਨਾਂ ਨੂੰ ਕੋਈ ਜਦੋਂ ਖਾਲੀ ਵਿਹਲਾ ਦਿਮਾਗ ਹੈ, ਸ਼ੈਤਾਨ ਦਾ ਘਰ ਹੁੰਦਾ ਜੀ। ਜਦੋਂ ਉਹਨੂੰ ਕੰਮ ਦੇਵਾਂਗੇ ਜਾਂ ਉਹਨੂੰ ਖੇਡਾਂ ਵੱਲ ਲਾਵਾਂਗੇ, ਇੰਪਲੋਇਮੈਂਟ ਕਰਾਂਗੇ, ਉਹਦੇ ਘਰ ਦੀ ਮੁਸ਼ਕਲਾਂ ਹੱਲ ਹੋ ਜਾਣਗੀਆਂ ਪੈਸੇ ਨਾਲ, ਤਾਂ ਨਸ਼ਾ ਵੀ ਖਤਮ ਹੋ ਜਾਏਗਾ ਜੀ।
ਇੱਕ ਚੀਜ਼ ਹੋਰ ਆਮ ਲੋਕਾਂ ਦਾ ਸਵਾਲ ਹੁੰਦਾ ਹੈ ਕਿ ਜਿਸ ਵਕਤ ਉਹ ਕਿਸੇ ਇੱਕ ਬੰਦੇ ਨੂੰ, ਇੱਕ ਇੰਡੀਵਿਜੂਅਲ ਕੈਂਡੀਡੇਟ ਨੂੰ ਜਿਤਾ ਦਿੰਦੇ ਨੇ, ਬਾਅਦ ਚੋਂ ਇੰਡੀਵਿਜੂਅਲ ਕੈਂਡੀਡੇਟ ਕਿਸੇ ਨਾ ਕਿਸੇ ਇੱਕ ਪਾਰਟੀ ਨੂੰ ਜਾ ਕੇ ਸਪੋਰਟ ਕਰਨ ਲੱਗ ਜਾਂਦਾ ਹੈ। ਤੁਹਾਡੇ ਵਿੱਚ ਵੀ ਇਹ ਲੋਕਾਂ ਨੂੰ ਸਵਾਲ ਹੋਏਗਾ ਕਿ ਸੈਣੀ ਜਾ ਕੇ ਕਦੀ ਕਿਸੇ ਹੋਰ ਨੂੰ ਜਾ ਕੇ ਉਹਦੇ ਵਿੱਚ ਸ਼ਮੂਲੀਅਤ ਕਰੇਗਾ ਪਾਰਟੀ ਦੇ ਵਿੱਚ, ਕਿ ਜਿਤਾ ਦਿੱਤਾ ਅਗਰ ਲੋਕਾਂ ਨੇ ਤਾਂ?
ਮੈਮ, ਇਹ ਲੋਕੀ ਡਿਸਾਈਡ ਕਰਨਗੇ। ਅੱਜ ਲੋਕੀ ਮੈਨੂੰ ਵੋਟਾਂ ਪਾਉਣਗੇ, ਜਿਹੜਾ ਮੇਰਾ ਵੋਟਰ ਆ ਮੈਨੂੰ ਵੋਟ ਪਾਏਗਾ। ਅੱਜ ਜਦੋਂ ਮੈਂ ਖੜਾ ਵੀ ਹੋਇਆ, ਸਾਰਿਆਂ ਨਾਲ, ਸਮਰਥਕਾਂ ਨਾਲ, ਲੋਕਾਂ ਦੇ ਵਿੱਚ ਵਿਚਰ ਕੇ ਖੜਾ, ਗੱਲ ਕਰਨ ਤੋਂ ਬਾਅਦ ਮੈਂ ਖੜਾ ਹੋਇਆ ਜੀ। ਜਦੋਂ ਨੈਕਸਟ ਕੋਈ ਸਟੈਪ ਹੋਏਗਾ, ਉਹਨਾਂ ਤੋਂ ਪੁੱਛ ਕੇ ਹੋਏਗਾ। ਉਹਨਾਂ ਦੇ ਮੁੱਦਿਆਂ ਤੋਂ ਉੱਤੇ ਕਿਸੇ ਨਾਲ ਗੱਲ ਨਹੀਂ ਹੋਏਗੀ ਜੀ। ਜੇ ਮੁੱਦਿਆਂ ਤੇ ਗੱਲ ਹੋਏਗੀ, ਹਾਮੀ ਹੋਏਗੀ, ਤਾਂ ਹੀ ਕਿਤੇ ਹੋਏਗਾ, ਅਦਰਵਾਈਜ਼ ਬੇਸਿਕ ਮੈਂ ਇੰਡੀਪੈਂਡੈਂਟ ਹੀ ਰਵਾਂਗਾ। ਪਲੱਸ ਪੁਆਇੰਟ ਇੱਕ ਹੋਰ ਹੈ ਜੀ, ਜਿਹੜਾ ਮੈਂਬਰ ਆਫ ਪਾਰਲੀਮੈਂਟ ਹੁੰਦਾ, ਐਮਪੀ ਲੈਡ ਫੰਡ ਹੁੰਦਾ, ਉਹਦੇ ਨਾਲ ਤੁਸੀਂ ਬਹੁਤ ਕੁਝ ਕਰ ਸਕਦੇ ਹੋ।
ਤੁਹਾਨੂੰ ਲੱਗਦਾ ਕਿ ਇਕੱਲਿਆਂ ਦਾ ਕਿਤੇ ਨਾ ਕਿਤੇ ਰੁਕਾਵਟਾਂ ਵੀ ਆ ਸਕਦੀਆਂ ਨੇ, ਬਹੁਤ ਸਾਰੇ ਰੁਕਾਵਟਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਜਿਹੜਾ ਇਕੱਲਾ ਇੱਕ ਆਜ਼ਾਦ ਉਮੀਦਵਾਰ ਹੁੰਦਾ ਅਗਰ ਜਿੱਤ ਜਾਵੇ ਤੇ?
ਨਹੀਂ ਮੈਮ, ਜਦੋਂ ਲੋਕ ਤੁਹਾਡੇ ਨਾਲ ਨੇ ਫਿਰ ਕੋਈ ਰੁਕਾਵਟ ਨਹੀਂ ਜੀ।
ਮੰਨਦੇ ਹੋ ਕਿ ਹੁਣ ਲੋਕ ਤੁਹਾਡੇ ਨਾਲ ਚੱਲਣਗੇ ਫਿਰ?
ਬਿਲਕੁਲ ਜੀ।
ਬਿਲਕੁਲ। ਦੇਖੋ, ਅਸੀਂ ਗੁਰਿੰਦਰਜੀਤ ਸਿੰਘ ਸੈਣੀ ਦੇ ਨਾਲ ਗੱਲ ਕਰ ਰਹੇ ਸੀ, ਆਜ਼ਾਦ ਉਮੀਦਵਾਰ ਨੇ Anandpursahib ਤੋਂ। ਕਹਿੰਦੇ ਕਿ ਲੋਕ ਮੇਰੇ ਨਾਲ ਨੇ, ਲੋਕਾਂ ਦੀ ਵੋਟਾਂ ਮੇਰੇ ਨਾਲ ਨੇ। ਕਹਿੰਦੇ ਕਿ ਭਾਵੇਂ ਅੱਜ ਭਾਵੇਂ ਕੱਲ੍ਹ, ਜਦ ਵੀ ਕੋਈ ਵੱਖਰਾ ਡਿਸੀਜਨ ਲੈਣਾ ਹੋਏਗਾ ਤੇ ਲੋਕਾਂ ਦੀ ਕਚਹਿਰੀ ਦੇ ਵਿੱਚ ਲੋਕਾਂ ਦੇ ਨਾਲ ਹੋਏਗਾ, ਲੇਕਿਨ ਇਸ ਵਕਤ ਫਤਵਾ ਲੋਕਾਂ ਨੇ ਦੇਣਾ ਹੈ। ਲੋਕਾਂ ਦੀ ਕਚਹਿਰੀ ਇਸ ਵਕਤ ਡਿਸਾਈਡ ਕਰੇਗੀ ਕਿਹਦੇ ਉੱਤੇ ਦਾਅਵੇਦਾਰੀ, ਕਿਹਦੇ ਉੱਤੇ ਉਮੀਦਵਾਰੀ ਜਿਤਾਣੀ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.